ਆਪਾਂ ਬੈਠੇ ਜ਼ਰੂਰ ਹਾਂ, ਪਰ ਸਾਡੀ ਤਨ ਦੀ ਹਾਜ਼ਰੀ ਲੱਗ ਰਹੀ ਹੈ, ਪਰ ਸਾਡੇ ਮਨ ਦੀ ਹਾਜ਼ਰੀ ਅਜੇ ਤੱਕ ਨਹੀਂ ਲੱਗੀ। ਬੈਠੇ ਆਪਾਂ ਇੱਥੇ ਹਾਂ, ਸਾਡਾ ਮਨ ਕਿਤੇ ਪਿੱਛੇ ਪਰਿਵਾਰ 'ਚ ਜਾਂ ਆਪਣੇ ਧੀਆਂ ਪੁੱਤਰਾਂ 'ਚ, ਜਿਹਦੇ ਬੱਚੇ ਵਿਦੇਸ਼ ਨੇ, ਉਹਦਾ ਮਨ ਉੱਥੇ ਪਹੁੰਚ ਗਿਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਵੱਧ ਤੋਂ ਵੱਧ ਬਾਣੀ ਜਿਹੜੀ ਹੈ, ਇਹ ਪਾਤਸ਼ਾਹ ਨੇ ਮਨ ਨੂੰ ਸੰਬੋਧਨ ਕਰਦਿਆਂ ਕਹੀ ਹੋਈ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀਆਂ ਦਾ ਗੁਰਿਆਈ ਗੁਰਪੁਰਬ ਹੈ ਜੀ, ਅੱਜ ਸਾਰੀਆਂ ਸੰਗਤਾਂ ਮਨਾ ਰਹੀਆਂ ਨੇ। ਔਰ ਉਹਨਾਂ ਦੀ ਉਚਾਰਨ ਕੀਤੀ ਹੋਈ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਜਿਹੜੇ ਨਿਤਨੇਮੀ ਨੇ, ਜਿਹੜੇ ਸਵੇਰੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਆ ਨਾ ਜੀ, ਉਹਨਾਂ ਨੂੰ ਪਤਾ ਵੀ ਕਿੰਨੀ ਵਾਰੀ ਮਹਾਰਾਜ ਨੇ ਮਨ ਨੂੰ ਸੰਬੋਧਨ ਕੀਤਾ ਵੀ ਏ ਮਨ ਮੇਰਿਆ। ਫਿਰ ਮਨ ਨੂੰ ਮਹਾਰਾਜ ਨੇ ਚੰਚਲ ਵੀ ਕਿਹਾ, ਕਿਉਂਕਿ ਸਾਰੀ ਬਾਣੀ ਜਿਹੜੀ ਹੈ ਨਾ, ਇਹ ਸਾਡੀ ਮਨ ਦੇ ਅਕੋਰਡਿੰਗ ਹੈ। ਮਨ ਹਰ ਇੱਕ ਰਾਗੀ ਜਥਾ ਜਾਂ ਕਥਾਵਾਚਕ ਹੈ, ਕੋਈ ਵੀ ਸਤਿਕਾਰਯੋਗ ਹੈ, ਸਭ ਤੋਂ ਪਹਿਲਾਂ ਸੰਗਤ ਦੇ ਵਿੱਚ ਇਹੀ ਬੇਨਤੀ ਕਰਦਾ ਕਿ ਮਨ ਬਿਰਤੀਆਂ ਇਕਾਗਰ ਕਰਿਓ। ਉਹਨੂੰ ਕਹਿਣ ਦੀ ਕੀ ਲੋੜ ਹੈ, ਅਸੀਂ ਤਾਂ ਸਾਹਮਣੇ ਬੈਠੇ ਹਾਂ, ਲੇਕਿਨ ਉਹਨੇ ਤੁਹਾਨੂੰ ਕਹਿਣਾ ਕਿ ਮਨ ਬਿਰਤੀਆਂ ਇਕਾਗਰ ਕਰਕੇ ਬੈਠੋ। ਸੋ ਰਹੋ ਵਿਚਾਰ, ਵਾਹਿਗੁਰੂ ਕਹਿੰਦਿਆਂ ਮੁਖ ਪਵਿੱਤਰ ਤੇ ਵਾਹਿਗੁਰੂ ਕਹਿੰਦਿਆਂ ਸੁਆਸਾਂ ਦਾ ਭਲਾ। ਸਾਰੇ ਗੱਜ ਵੱਜ ਕੇ ਫਤਿਹ, ਕਿਉਂਕਿ ਸਾਡੇ ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਜੀ ਔਰ ਸਾਡੇ ਸਤਿਕਾਰਯੋਗ ਮਾਤਾ ਕੁਲਬੀਰ ਕੌਰ, ਉਹਨਾਂ ਦਾ ਸੁਪੁੱਤਰ ਹੋਣਹਾਰ ਹੈ ਭਾਈ ਪ੍ਰਗਟ ਸਿੰਘ, ਸਾਡੇ ਸੁਸਾਇਟੀ ਦਾ ਮੁੱਖ ਕੀਰਤਨੀਆ ਜੀ ਉਹ, ਤੇ ਬੜਾ ਸਤਿਕਾਰਤ ਪਰਿਵਾਰ ਹੈ। ਤੇ ਕਾਫੀ ਚਿਰ ਤੋਂ ਸਾਡੇ ਨਾਲ ਵਿਚਾਰ ਭਾਈ ਪ੍ਰਗਟ ਸਿੰਘ ਦੇ ਵੀ ਭਾਜੀ ਸਮਾਗਮ ਕਰਾਣਾ, ਤੇ ਮੈਂ ਕਿਹਾ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਹੋਣਾ ਉਦੋਂ ਹੀ ਆ। 2-2.5 ਮਹੀਨੇ ਹੋ ਗਏ ਸਾਨੂੰ ਸਮਾਗਮ ਉਲੀਕਦਿਆਂ। ਮੈਂ ਕਿਹਾ ਜਿੱਦਣ ਮਹਾਰਾਜ ਨੇ ਕਿਰਪਾ ਕੀਤੀ, ਕੰਮ ਸਿਰੇ ਹੀ ਉਦੋਂ ਚੜ੍ਹਨਾ। ਸੋ ਰਹੋ ਵਿਚਾਰ, ਫਤਿਹ ਦਾ ਜਵਾਬ ਫਤਿਹ ਤੁਸੀਂ ਦੇਣਾ, ਕੋਈ ਡਿਮਾਂਡ ਨਹੀਂ ਅੱਜ। ਕਿਸੇ ਵੇਲੇ ਹੁੰਦਾ ਨਾ ਕੋਈ ਪ੍ਰੋਗਰਾਮ ਹੋਏ ਤੇ ਬੰਦਾ ਕਹਿੰਦਾ ਯਾਰ ਕੀ ਜਾਣਾ, ਚਲੋ ਛੱਡੋ, ਸਗਨ ਦੇਣਾ ਪੈਣਾ ਜਾਂ ਫਲਾਣ ਕੰਮ ਕਰਨਾ ਪੈਣਾ। ਕੋਈ ਡਿਮਾਂਡ ਨਹੀਂ ਹੈ। ਸਿਰਫ ਇਹੀ ਲਾਹਾ ਕਿ ਆਪਾਂ ਗੁਰੂ ਚਰਨਾਂ ਦੇ ਵਿੱਚ ਬੈਠੇ ਹਾਂ। ਚਲੋ ਤੁਸੀਂ ਦੂਰ ਨਾ ਜਾਓ, ਸਾਡੇ ਸਾਹਮਣੇ ਗੁਰੂ ਨਾਨਕ ਹਸਪੀਟਲ ਹੈ ਜੀ।
ਆਪਾਂ ਇੱਥੇ ਮਹਾਰਾਜ ਦੀ ਗੋਦ 'ਚ ਬੈਠੇ ਆਂ, ਕੋਈ ਵਿਚਾਰੇ ਉੱਥੇ ਮੰਜਿਆਂ ਤੇ ਪਏ ਨੇ। ਮੰਜਿਆਂ ਤੇ ਜਿਹੜਾ ਬੰਦਾ ਪਿਆ, ਉਹ ਤੇ ਪਿਆ ਹੀ ਹੈ, ਤੇ ਜਿਹੜਾ ਨਾਲ ਹਾਲ ਚਾਲ ਪੁੱਛਣ ਗਿਆ ਹੁੰਦਾ ਜਾਂ ਉਹਦੇ ਪਰਿਵਾਰ ਦਾ ਮੈਂਬਰ, ਉਹ ਤੋਂ ਵੱਧ ਦੁਖੀ ਹੁੰਦਾ, ਕਿਉਂਕਿ ਰਾਤ ਜਾਗਣਾ ਪੈਂਦਾ। ਸੋ ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ ਹੈ ਕਿ ਇਹ ਜਿਹੜਾ ਦੁੱਖਾਂ ਭਰਿਆ ਸਮੇਂ ਦੇ ਵਿੱਚੋਂ ਕੱਢ ਕੇ ਮਹਾਰਾਜ ਨੇ ਆਪਣੀ ਗੋਦ ਦੇ ਵਿੱਚ ਸਾਨੂੰ ਬਿਠਾ ਲਿਆ। ਸਭ ਤੋਂ ਵੱਡੀ ਘੜੀ ਜਿਹੜੀ ਹੈ, ਇਹ ਹੈ। ਸੋ ਰਹੋ ਵਿਚਾਰ ਮਨ ਬਿਰਤੀਆਂ ਇਕਾਗਰ ਕਰਕੇ ਸਾਰੇ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਵੈਸੇ ਮਹਾਰਾਜ ਕਿਰਪਾ ਕਰਨ, ਮਨ ਤੇ ਕਰਦਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀਆਂ ਦੀ ਕੋਈ ਸਾਖੀ ਛੇੜੀਏ, ਪਰ ਕੱਲ੍ਹ ਪਰਸੋਂ ਦਾ ਮਨ 'ਚ ਵਿਚਾਰ ਆ ਰਿਹਾ ਸੀਗਾ ਕਿ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਆਪਾਂ ਕਿੱਦਾਂ ਕਰੀਏ, ਕਿਹੜਾ ਕਾਰਨ ਹੈ ਕਿ ਜੇ ਪਾਤਸ਼ਾਹ ਤੁਰਠੇ ਹੋਣ ਤੇ ਸਾਡੀਆਂ ਝੋਲੀਆਂ ਭਰ ਦੇਣ, ਔਰ ਜੇ ਸਾਡੀਆਂ ਝੋਲੀਆਂ ਭਰਨ ਤੇ ਮਨ ਗੁਆਂਢੀ ਦਾ ਈਰਖਾ ਦੇ ਵਿੱਚ ਆ ਜਾਂਦਾ ਕਿ ਇਹਨੂੰ ਨਹੀਂ ਕੁਝ ਮਿਲਣਾ ਚਾਹੀਦਾ, ਸਾਨੂੰ ਮਿਲਣਾ ਚਾਹੀਦਾ ਸੀਗਾ। ਲੇਕਿਨ ਸਾਧ ਸੰਗਤ ਜੀ, ਜਿਹੜਾ ਪਰਮਾਤਮਾ ਨੇ ਇੱਥੇ ਮੱਥੇ ਦੇ ਉੱਤੇ ਲਿਖ ਦਿੱਤਾ ਨਾ ਜੀ, ਉਹ ਤੁਹਾਡੇ ਧੱਕੇ ਨਾਲ ਤੁਹਾਡੇ ਘਰ ਆਉਣਾ, ਤੇ ਜਿਹੜਾ ਨਹੀਂ ਨਾ ਆਉਣਾ, ਤੁਸੀਂ ਲੱਖ ਕੋਸ਼ਿਸ਼ ਕਰਕੇ ਸੋਨਾ ਤਲੀ ਤੇ ਟਿਕਾ ਕੇ ਵੇਖ ਲਓ, ਉਹ ਮਿੱਟੀ ਹੋ ਜਾਏਗਾ। ਆਪਾਂ ਅੱਜ ਇਸੇ ਤੇ ਦੋ ਵਿਚਾਰਾਂ ਕਰਨੀਆਂ ਨੇ ਕਿ ਕਿੱਦਾਂ ਪਰਮਾਤਮਾ ਨੇ ਸਾਡੇ ਜਿਹੜੇ ਕਰਮਾਂ ਦੇ ਵਿੱਚ ਲਿਖਿਆ ਤੇ ਕਿੱਦਾਂ ਵਾਪਸ ਮਿਲਦਾ, ਤੇ ਜੇ ਸਾਡੇ ਕਰਮਾਂ 'ਚ ਨਹੀਂ ਹੈਗਾ ਤੇ ਕਿੱਦਾਂ ਸਾਡੇ ਕੋਲੋਂ ਦੂਰ ਜਾਂਦਾ। ਸਾਰੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਹਿਲੀ ਸਾਖੀ ਉਹ ਵੀ ਜਿਹੜੀ ਪਰਮਾਤਮਾ ਨੇ ਸਾਡੇ ਕਰਮਾਂ ਦੇ ਵਿੱਚ ਲਿਖ ਦਿੱਤਾ ਨਾ ਜੀ, ਉਹ ਸਾਡੇ ਕੋਲ ਦੂਰ।